ਦੇਸ਼ ਦੀ ਆਜ਼ਾਦੀ ਦੇ ਵਿੱਚ ਪੰਜਾਬੀਆਂ ਦਾ ਬਹੁਤ ਵੱਡਾ ਯੋਗਦਾਨ ਹੈ। ਆਪਣਾ ਘਰ ਪਰਿਵਾਰ ਛੱਡ ਕੇ ਇਹਨਾਂ ਸੂਰਮਿਆਂ ਨੇ ਲਾੜੀ ਮੌਤ ਨਾਲ ਵਿਆਹ ਕਰਾਇਆ। ਅੱਜ ਇਹਨਾਂ ਦੀਆਂ ਕੁਰਬਾਨੀਆਂ ਦੇ ਸਦਕਾ ਅਸੀਂ ਇਸ ਖੂਬਸੂਰਤ ਯੁੱਗ ਦਾ, ਆਜ਼ਾਦ ਭਾਰਤ ਦਾ ਆਨੰਦ ਮਾਣਦੇ ਹਾਂ। ਨੌਜਵਾਨਾਂ ਤੋਂ ਲੈ ਕੇ ਸਾਡੇ ਬਾਬੇ ਤੇ ਸਾਡੀਆਂ ਬੀਬੀਆਂ, ਇਹਨਾਂ ਨੇ ਆਜ਼ਾਦੀ ਦੀ ਇਸ ਲੜਾਈ 'ਚ ਆਪਣਾ ਆਪ ਵਾਰ ਦਿੱਤਾ। ਇਹਨਾਂ ਯੋਧਿਆਂ ਦੇ ਕਿੱਸੇ ਅੱਜ ਅਸੀਂ ਤੁਹਾਨੂੰ ਦੱਸਾਂਗੇ, ਭਾਵੇਂ ਉਹ ਕਿਰਤੀ ਕਿਸਾਨ ਸਭਾ ਹੋਵੇ ਜਾਂ ਫਿਰ ਕਾਮਾਗਾਟਾ ਮਾਰੂ। ਅੱਜ ਤੋਂ ਕਈ ਸਾਲ ਪਹਿਲਾਂ ਹੀ ਇਸ ਆਜ਼ਾਦੀ ਦੀ ਨੀਂਹ ਪੰਜਾਬੀਆਂ ਨੇ ਰੱਖ ਦਿੱਤੀ ਸੀ। ਫਿਰ ਭਾਵੇਂ ਉਹ ਜਲਿਆਂਵਾਲਾ ਬਾਗ ਦਾ ਕਾਂਡ ਹੋਵੇ, ਜਿੱਥੇ ਲੱਖਾਂ ਹੀ ਭਾਰਤੀਆਂ ਨੇ, ਪੰਜਾਬੀਆਂ ਨੇ ਆਪਣੀ ਜਾਨ ਗਵਾਈ ਸੀ, ਤੇ ਜਾਂ ਫਿਰ ਗਦਰ ਪਾਰਟੀ ਦੀ ਉਸਾਰੀ ਹੋਵੇ, ਜਿਸ ਨੂੰ ਉੱਨੀ ਸੌ ਤੇਰਾਂ ਦੇ ਵਿੱਚ ਬਣਾਇਆ ਗਿਆ ਲਾਲਾ ਹਰਦਿਆਲ ਵੱਲੋਂ ਅਤੇ ਸੋਹਣ ਸਿੰਘ ਭਕਨਾ ਹੋਰਾਂ ਵੱਲੋਂ, ਅਤੇ ਉਹਨਾਂ ਨੇ ਇਸ ਆਜ਼ਾਦੀ ਦੇ ਸੰਗਰਾਮ ਦੇ ਵਿੱਚ ਆਪਣੇ ਲਹੂ ਦੀ ਆਹੂਤੀ ਦਿੱਤੀ ਸੀ। ਪੂਰਨ ਸਵਰਾਜ ਨੂੰ ਕੌਣ ਭੁੱਲ ਸਕਦਾ ਹੈ, ਜਿਸ ਦਾ ਲਾਹੌਰ ਸੈਸ਼ਨ ਹੋਇਆ ਸੀ ਉੱਨੀ ਸੌ ਉਨੱਤੀ ਦੇ ਵਿੱਚ। ਗੁਰਦੁਆਰਾ ਸੁਧਾਰ ਲਹਿਰ, ਸਾਈਮਨ ਕਮਿਸ਼ਨ, ਨੌਜਵਾਨ ਸਭਾ, ਲੱਖਾਂ ਹੀ ਅਜਿਹੀਆਂ ਕਈ ਮਿਸਾਲਾਂ ਮਿਲਦੀਆਂ ਨੇ ਜਿੱਥੋਂ ਪਤਾ ਲੱਗਦਾ ਹੈ ਕਿ ਸਾਡੇ ਆਜ਼ਾਦੀ ਘੁਲਾਟੀਏ ਕਿਵੇਂ ਆਪਣੀ ਜ਼ਿੰਦਗੀ ਦੀ ਬਾਜ਼ੀ ਲਾ ਕੇ ਸਾਡੇ ਲਈ ਆਪਣੀਆਂ ਜਾਨਾਂ ਕੁਰਬਾਨ ਕਰਦੇ ਰਹੇ। ਕੌਣ ਭੁੱਲ ਸਕਦਾ ਹੈ ਸ਼ਹੀਦ ਆਜ਼ਮ ਭਗਤ ਸਿੰਘ ਹੋਰਾਂ ਨੂੰ, ਜਿਨ੍ਹਾਂ ਨੇ ਅੰਗਰੇਜ਼ੀ ਹਕੂਮਤ ਦੇ ਪਸੀਨੇ ਕਢਾ ਦਿੱਤੇ ਸੀ। ਅੱਜ ਸਾਡੇ ਭਾਰਤੀ ਨੌਜਵਾਨਾਂ ਦਾ ਰੋਲ ਮਾਡਲ ਬਣੇ ਨੇ ਸ਼ਹੀਦ ਆਜ਼ਮ ਭਗਤ ਸਿੰਘ, ਜਿਨ੍ਹਾਂ ਦਾ ਜਨਮ ਹੋਇਆ ਪਿਤਾ ਸਰਦਾਰ ਕਿਸ਼ਨ ਸਿੰਘ ਤੇ ਮਾਤਾ ਵਿਦਿਆਵਤੀ ਦੀ ਕੁੱਖੋਂ ਅਠਾਈ ਸਤੰਬਰ ਉੱਨੀ ਸੌ ਸੱਤ ਨੂੰ ਚੱਕ ਨੰਬਰ ਇੱਕ ਸੌ ਪੰਜ, ਬੰਗਾ, ਤਹਿਸੀਲ ਲਾਇਲਪੁਰ। ਭਗਤ ਸਿੰਘ ਜਿਨ੍ਹਾਂ ਦੇ ਘਰ ਦੇ ਵਿੱਚ ਹੀ ਆਜ਼ਾਦੀ ਦੀਆਂ ਗੱਲਾਂ ਹੁੰਦੀਆਂ ਸੀ, ਉਹਨਾਂ ਦੇ ਚਾਚਾ ਅਜੀਤ ਸਿੰਘ, ਜਿਨ੍ਹਾਂ ਵੱਲ ਦੇਖ ਦੇਖ ਕੇ ਅਤੇ ਘਰ ਦੇ ਮਾਹੌਲ ਨੂੰ ਦੇਖਦਿਆਂ ਭਗਤ ਸਿੰਘ ਬਚਪਨ ਤੋਂ ਹੀ ਆਜ਼ਾਦੀ ਦੇ ਪਰਵਾਨੇ ਬਣ ਗਏ ਸਨ। ਤੇ ਅਖੀਰ ਤੇਰਾਂ ਮਾਰਚ ਉੱਨੀ ਸੌ ਛੱਬੀ 'ਚ ਨੌਜਵਾਨਾਂ ਦੇ ਸਮਾਜਵਾਦੀ ਵਿਚਾਰਧਾਰਕ ਸੰਗਠਨ ਨੌਜਵਾਨ ਭਾਰਤ ਸਭਾ ਦੀ ਸਥਾਪਨਾ ਕੀਤੀ, ਜੋ ਇਨਕਲਾਬੀ ਗਤੀਵਿਧੀਆਂ ਲਈ ਇੱਕ ਖੁੱਲ੍ਹਾ ਮੰਚ ਸੀ। ਇਸ ਤੋਂ ਬਾਅਦ ਉਹ ਹਿੰਦੁਸਤਾਨੀ ਰਿਪਬਲਿਕਨ ਐਸੋਸੀਏਸ਼ਨ 'ਚ ਸ਼ਾਮਲ ਹੋਏ, ਜਿਸ ਵਿੱਚ ਚੰਦਰ ਸ਼ੇਖਰ ਆਜ਼ਾਦ, ਰਾਮ ਪ੍ਰਸਾਦ ਬਿਸਮਿਲ, ਅਸ਼ਫਾਕ ਉੱਲਾ ਖਾਨ ਸਨ। ਮਈ ਉੱਨੀ ਸੌ ਛੱਬੀ 'ਚ ਲਾਹੌਰ 'ਚ ਹੋਏ ਬੰਬ ਧਮਾਕੇ 'ਚ ਸ਼ਾਮਲ ਹੋਣ ਕਾਰਨ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਅਤੇ ਭਗਤ ਸਿੰਘ, ਰਾਜਗੁਰੂ ਤੇ ਸੁਖਦੇਵ ਹੋਰਾਂ ਨੂੰ ਤੇਈ ਮਾਰਚ ਉੱਨੀ ਸੌ ਇਕੱਤੀ ਨੂੰ ਫਾਂਸੀ ਦੀ ਸਜ਼ਾ ਲਾ ਦਿੱਤੀ ਗਈ। ਸੁਖਦੇਵ ਥਾਪਰ ਨੂੰ ਕੌਣ ਭੁੱਲ ਸਕਦਾ ਹੈ? ਭਗਤ ਸਿੰਘ ਤੇ ਰਾਜਗੁਰੂ ਦੇ ਨਾਲ ਫਾਂਸੀ ਦੇ ਰੱਸੇ ਨੂੰ ਚੁੰਮਣ ਵਾਲੇ, ਆਜ਼ਾਦੀ ਦੇ ਅੰਦੋਲਨ 'ਚ ਬਹੁਤ ਸਹਿਯੋਗ ਰਿਹਾ। ਇਹਨਾਂ ਦਾ ਜਨਮ ਵੀ ਲੁਧਿਆਣਾ ਦੇ ਵਿੱਚ ਉੱਨੀ ਸੌ ਸੱਤ ਨੂੰ ਹੋਇਆ। ਥਾਪਰ ਭਗਤ ਸਿੰਘ ਤੇ ਸ਼ਿਵਰਾਮ ਹਰੀ ਰਾਜਗੁਰੂ ਦੇ ਨਾਲ ਹਿੰਦੁਸਤਾਨ ਸੋਸ਼ਲਿਸਟ ਰਿਪਬਲਿਕਨ ਐਸੋਸੀਏਸ਼ਨ ਦੇ ਮੈਂਬਰ ਸਨ ਅਤੇ ਇਹਨਾਂ ਤਿੰਨਾਂ ਨੂੰ ਹੀ ਲਾਹੌਰ ਸਾਜ਼ਿਸ਼ ਕੇਸ ਦੀ ਤਿੱਕੜੀ ਵਜੋਂ ਜਾਣਿਆ ਜਾਂਦਾ ਸੀ।
ਸਾਂਡਰਸ ਕਤਲ ਕੇਸ ਦੇ ਵਿੱਚ ਉਹਨਾਂ ਦੀ ਸ਼ਮੂਲੀਅਤ ਲਈ ਗ੍ਰਿਫਤਾਰ ਕੀਤਾ ਗਿਆ ਅਤੇ ਬਾਅਦ 'ਚ ਇਹਨਾਂ ਨੂੰ ਵੀ ਭਗਤ ਸਿੰਘ ਦੇ ਨਾਲ ਹੀ ਤੇਈ ਮਾਰਚ ਉੱਨੀ ਸੌ ਇਕੱਤੀ ਨੂੰ ਫਾਂਸੀ ਦੇ ਦਿੱਤੀ ਗਈ। ਭਗਤ ਸਿੰਘ ਦੇ ਚਾਚਾ ਅਜੀਤ ਸਿੰਘ ਨੂੰ ਕੌਣ ਭੁੱਲ ਸਕਦਾ ਹੈ, ਜਿਨ੍ਹਾਂ ਦਾ ਜਨਮ ਅਠਾਰਾਂ ਸੌ ਇਕਿਆਸੀ ਨੂੰ ਹੋਇਆ ਸੀ ਖਟਕੜ ਕਲਾਂ ਦੇ ਵਿੱਚ। ਉੱਨੀ ਸੌ ਸੱਤ 'ਚ ਅੰਗਰੇਜ਼ ਸਰਕਾਰ ਤਿੰਨ ਕਿਸਾਨ ਵਿਰੋਧੀ ਕਾਨੂੰਨ ਲੈ ਕੇ ਆਈ। ਇਹਨਾਂ ਕਾਨੂੰਨਾਂ ਦਾ ਵਿਰੋਧ ਕਰਨ 'ਚ ਚਾਚਾ ਅਜੀਤ ਸਿੰਘ ਸਭ ਤੋਂ ਮੋਹਰੀ ਸਨ। ਪੰਜਾਬ ਕੇਸਰੀ ਲਾਲਾ ਲਾਜਪਤ ਰਾਏ, ਜਿਨ੍ਹਾਂ ਅੰਗਰੇਜ਼ਾਂ ਖਿਲਾਫ ਲੜਾਈ ਲੜੀ ਅਤੇ ਆਪਣਾ ਬਲੀਦਾਨ ਦੇ ਦਿੱਤਾ। ਭਗਤ ਸਿੰਘ, ਰਾਜਗੁਰੂ ਵਰਗੇ ਨੌਜਵਾਨ ਲਾਲਾ ਜੀ ਦੇ ਦਿਖਾਏ ਰਸਤੇ ਤੇ ਹੀ ਚੱਲਦੇ ਸਨ। ਢੁੱਡੀਕੇ ਪੰਜਾਬ ਅੱਜ ਵੀ ਲਾਲਾ ਲਾਜਪਤ ਰਾਏ ਦੇ ਨਾਮ ਨਾਲ ਜਾਣਿਆ ਜਾਂਦਾ ਹੈ। ਲਾਲਾ ਜੀ ਅਸਹਿਯੋਗ ਅੰਦੋਲਨ 'ਚ ਆਪਣੀ ਅਹਿਮ ਭੂਮਿਕਾ ਨਿਭਾ ਰਹੇ ਸਨ, ਜਿਸ ਨੇ ਭਾਰਤੀਆਂ ਨੂੰ ਬ੍ਰਿਟਿਸ਼ ਸੰਸਥਾਵਾਂ ਤੇ ਵਸਤਾਂ ਦਾ ਬਾਈਕਾਟ ਕਰਨ ਲਈ ਕਿਹਾ ਸੀ। ਲਾਠੀ ਚਾਰਜ ਦੇ ਵਿੱਚ ਜਦ ਸਾਈਮਨ ਕਮਿਸ਼ਨ ਦੇ ਵਿਰੋਧ ਦੇ ਵਿੱਚ ਪੁਲਿਸ ਨੇ ਲਾਠੀ ਚਾਰਜ ਕੀਤਾ ਅਤੇ ਲਾਲਾ ਲਾਜਪਤ ਰਾਏ ਦੀ ਮੌਤ ਹੋ ਗਈ, ਉਦੋਂ ਹੀ ਭਾਰਤ ਦੀ ਆਜ਼ਾਦੀ 'ਚ ਇੱਕ ਨਵਾਂ ਮੋੜ ਆਇਆ। ਸ਼ਹੀਦ ਊਧਮ ਸਿੰਘ, ਉਹ ਇਨਕਲਾਬੀ ਜਿਸ ਨੇ ਆਜ਼ਾਦੀ ਮੁੱਲ ਲੈ ਕੇ ਦਿੱਤੀ ਸੀ, ਉਹ ਮੁੱਲ ਸੀ ਖੂਨ। ਅਠਾਰਾਂ ਸੌ ਨੜਿਨਵੇਂ 'ਚ ਸੁਨਾਮ ਪੰਜਾਬ 'ਚ ਜਨਮੇ, ਉੱਨੀ ਸੌ ਚੌਵੀ 'ਚ ਗਦਰ ਪਾਰਟੀ 'ਚ ਸ਼ਾਮਲ ਹੋਏ, ਇੰਗਲੈਂਡ ਗਏ ਸਾਕਾ ਜਲਿਆਂਵਾਲੇ ਬਾਗ ਦਾ ਬਦਲਾ ਲੈਣ ਅਤੇ ਲੈਫਟੀਨੈਂਟ ਗਵਰਨਰ ਸਰ ਮਾਈਕਲ ਅਡਵਾਇਰ ਦਾ ਕਤਲ ਕੀਤਾ। ਉੱਨੀ ਸੌ ਚਾਲੀ 'ਚ ਉਹਨਾਂ ਨੂੰ ਫਾਂਸੀ ਦੀ ਸਜ਼ਾ ਸੁਣਾਈ ਗਈ। ਕਰਤਾਰ ਸਿੰਘ ਸਰਾਭਾ, ਇੱਕ ਨੌਜਵਾਨ ਇਨਕਲਾਬੀ, ਅਠਾਰਾਂ ਸੌ ਛਿਆਨਵੇਂ 'ਚ ਸਰਾਭਾ ਲੁਧਿਆਣਾ 'ਚ ਪੈਦਾ ਹੋਏ। ਗਦਰ ਲਹਿਰ ਤੇ ਸਮਾਜਵਾਦ ਅਤੇ ਇਨਕਲਾਬ ਦੇ ਵਿਚਾਰਾਂ ਤੋਂ ਪ੍ਰਭਾਵਿਤ ਸਨ। ਉੱਨੀ ਸੌ ਬਾਰਾਂ 'ਚ ਕਰਤਾਰ ਸਿੰਘ ਖੇਤੀਬਾੜੀ ਦੀ ਪੜ੍ਹਾਈ ਕਰਨ ਅਮਰੀਕਾ ਗਏ, ਗਦਰ ਲਹਿਰ ਵੱਲ ਖਿੱਚੇ ਚਲੇ ਗਏ ਤੇ ਇਸ ਅੰਦੋਲਨ ਦਾ ਹਿੱਸਾ ਬਣੇ। ਕਰਤਾਰ ਸਿੰਘ ਸਰਾਭਾ ਨੂੰ ਤਾਂ ਬ੍ਰਿਟਿਸ਼ ਸਰਕਾਰ ਨੇ ਇਹ ਵੀ ਕਿਹਾ ਕਿ ਜੇ ਮਾਫੀ ਮੰਗ ਲਈ ਤਾਂ ਸਜ਼ਾ ਮਾਫ ਕਰ ਦੇਵਾਂਗੇ, ਕਿਉਂਕਿ ਉਮਰ ਛੋਟੀ ਹੈ। ਪਰ ਉਹਨਾਂ ਦਾ ਜਵਾਬ ਸੀ, ਮੈਂ ਇਸੇ ਕੰਮ ਲਈ ਇੱਥੇ ਆਇਆ, ਮਰਾਂ ਤਾਂ ਵੀ ਮੇਰੀ ਇੱਛਾ ਹੈ ਕਿ ਫਿਰ ਜਨਮ ਲੈ ਕੇ ਭਾਰਤ ਦੀ ਆਜ਼ਾਦੀ ਦੀ ਲੜਾਈ ਲੜਾਂ ਤੇ ਆਪਣੀ ਜਾਨ ਦੇ ਦੇਵਾਂ। ਸੋਹਣ ਸਿੰਘ ਭਕਨਾ ਨੂੰ ਕੌਣ ਨਹੀਂ ਜਾਣਦਾ, ਇੱਕ ਭਾਰਤੀ ਸੁਤੰਤਰਤਾ ਸੈਨਾਨੀ, ਸਮਾਜਵਾਦੀ ਨੇਤਾ, ਜਿਨ੍ਹਾਂ ਭਾਰਤੀ ਸੁਤੰਤਰਤਾ ਅੰਦੋਲਨ 'ਚ ਮਹੱਤਵਪੂਰਨ ਭੂਮਿਕਾ ਨਿਭਾਈ। ਸੋਹਣ ਸਿੰਘ ਭਕਨਾ ਹੋਰਾਂ ਦੇ ਇਸ ਭਾਰਤੀ ਸੁਤੰਤਰਤਾ ਸੰਗਰਾਮ ਦੇ ਵਿੱਚ ਯੋਗਦਾਨ ਨੂੰ ਕੋਈ ਨਹੀਂ ਭੁੱਲ ਸਕਦਾ। ਸਰਦਾਰ ਕਿਸ਼ਨ ਸਿੰਘ, ਪੰਜਾਬ ਦੇ ਇੱਕ ਪ੍ਰਮੁੱਖ ਸੁਤੰਤਰਤਾ ਸੈਨਾਨੀ ਤੇ ਰਾਜਨੀਤਿਕ ਕਾਰਕੁਨ। ਪੰਜਾਬ ਦੇ ਅੰਮ੍ਰਿਤਸਰ ਜ਼ਿਲ੍ਹੇ ਦੇ ਪਿੰਡ ਹਰਿਆਲ 'ਚ ਉਹਨਾਂ ਦਾ ਜਨਮ ਹੋਇਆ। ਉੱਨੀ ਸੌ ਬਿਆਲੀ ਦੇ ਭਾਰਤ ਛੱਡੋ ਅੰਦੋਲਨ ਤੇ ਬ੍ਰਿਟਿਸ਼ ਸ਼ਾਸਨ ਦੇ ਵਿਰੁੱਧ ਅਲੱਗ-ਅਲੱਗ ਅਹਿੰਸਕ ਅੰਦੋਲਨਾਂ 'ਚ ਉਹਨਾਂ ਅਹਿਮ ਹਿੱਸਾ ਲਿਆ। ਮਾਸਟਰ ਤਾਰਾ ਸਿੰਘ, ਉੱਘੇ ਸਿੱਖ ਆਗੂ ਤੇ ਸਿਆਸਤਦਾਨ, ਭਾਰਤ ਦੀ ਆਜ਼ਾਦੀ ਲਹਿਰ 'ਚ ਮਹੱਤਵਪੂਰਨ ਭੂਮਿਕਾ ਨਿਭਾਉਣ ਵਾਲੇ। ਚੌਵੀ ਜੂਨ ਅਠਾਰਾਂ ਸੌ ਪਚਾਸੀ ਨੂੰ ਰਾਵਲਪਿੰਡੀ 'ਚ ਜਨਮੇ, ਜੋ ਕਿ ਹੁਣ ਪਾਕਿਸਤਾਨ ਦੇ ਵਿੱਚ ਹੈ। ਅਜਿਹੇ ਸਾਡੇ ਪੰਜਾਬ ਦੇ ਹੀਰੇ, ਸਾਡੇ ਪੰਜਾਬ ਦੇ ਉਹ ਸੁਤੰਤਰਤਾ ਸੰਗਰਾਮ, ਉਹ ਪੰਜਾਬ ਦੇ ਸਾਡੇ ਆਜ਼ਾਦੀ ਘੁਲਾਟੀਏ, ਜਿਨ੍ਹਾਂ ਕਾਰਨ ਅੱਜ ਅਸੀਂ ਇੱਕ ਆਜ਼ਾਦ ਫਿਜ਼ਾ 'ਚ ਸਾਹ ਲੈ ਪਾ ਰਹੇ ਹਾਂ। ਇਹਨਾਂ ਸਾਰਿਆਂ ਨੂੰ ਹੀ ਰੇਡੀਓ ਸਪਾਈਸ ਵੱਲੋਂ ਨਿੱਘੀ ਸ਼ਰਧਾਂਜਲੀ।